ਲੋਕੀ ਧੀਆਂ ਪੁੱਤਾਂ ਨੂੰ ਤਰਸਦੇ ਨੇ ਵੀ ਸਾਡੇ ਧੀ ਹੋਵੇ, ਸਾਡੇ ਪੁੱਤ ਹੋਵੇ। ਬਹੁਤ ਭੈਣਾਂ ਨੇ ਜਿਨ੍ਹਾਂ ਦੇ ਕੋਲੇ ਵੀਰ ਨਹੀਂ ਹੁੰਦਾ, ਬਹੁਤ ਵੀਰ ਨੇ ਜਿਨ੍ਹਾਂ ਦੇ ਕੋਲੇ ਭੈਣ ਨਹੀਂ ਹੁੰਦੀ। ਪਰ ਬਹੁਤ ਪਰਿਵਾਰ ਨੇ ਸਾਡੇ ਆਲੇ ਦੁਆਲੇ ਸਮਾਜ ਦੇ ਵਿੱਚ ਜਿਨ੍ਹਾਂ ਦੇ ਕੋਲੇ ਔਲਾਦ ਨਹੀਂ ਹੁੰਦੀ। ਉਹ ਸਾਰੀ ਜ਼ਿੰਦਗੀ ਤੜਫਦੇ ਔਲਾਦ ਦੇ ਸੋਗ ਦੇ ਵਿੱਚ ਕੱਢ ਦਿੰਦੇ ਨੇ। ਪਰ ਕੁਝ ਕੁ ਸਾਡੇ ਆਲੇ ਦੁਆਲੇ ਐਸੇ ਕਲਯੁਗੀ ਇਨਸਾਨ ਵੀ ਵਸਦੇ ਨੇ ਜਿਹੜੇ ਇਹਨਾਂ ਮਾਸੂਮਾਂ ਦੇ ਉੱਪਰ ਇੰਨਾ ਕਹਿਰ ਕਰਦੇ ਨੇ, ਇੰਨੇ ਕਠੋਰ ਦਿਲੋਂ ਇਨਸਾਨ ਹੁੰਦੇ ਨੇ, ਉਹਨਾਂ ਦੇ ਸੀਨੇ ਦੇ ਵਿੱਚ ਰਹਿਮਦਿਲੀ ਬਿਲਕੁਲ ਨਹੀਂ ਹੁੰਦੀ। ਇਹ ਤੇਰਾਂ ਸਾਲ ਦਾ ਮਾਸੂਮ ਬੱਚਾ ਕ੍ਰਿਸ਼ਨ, ਇੰਨੀ ਤਸ਼ੱਦਦ ਇਸ ਬੱਚੇ ਨੇ ਕੱਟ ਲਈ, ਸੜਕਾਂ ਤੋਂ ਮੰਗ ਮੰਗ ਕੇ ਆਪਣਾ ਪੇਟ ਭਰਿਆ, ਸਮਾਂ ਬਿਤਾਇਆ, ਇਲਾਜ ਦੀ ਵੇਟ ਦੇ ਵਿੱਚ ਸਮਾਂ ਜਿਹੜਾ ਗੁਜ਼ਾਰਦਾ ਗਿਆ ਔਰ ਸਟੇਸ਼ਨ ਦੇ ਉੱਪਰ ਪੈ ਕੇ ਆਪਣਾ ਸਮਾਂ ਕੱਟਦਾ ਸੀ। ਪਰ ਆਪ ਜੀ ਮਹਿਸੂਸ ਕਰਕੇ ਦੇਖੋ, ਤੇਰਾਂ ਸਾਲ ਦਾ ਬੱਚਾ ਕਿੰਨਾ ਮਾਸੂਮ ਹੁੰਦਾ। ਅਸੀਂ ਬੈੱਡਾਂ ਤੋਂ ਬੱਚੇ ਨੂੰ ਉਤਰਨ ਨਹੀਂ ਦਿੰਦੇ ਔਰ ਇਸ ਬੱਚੇ ਦੇ ਉੱਪਰ ਐਡੀ ਤਕਲੀਫ, ਔਰ ਇਸ ਨੂੰ ਐਡੀ ਤਕਲੀਫ ਦਿੱਤੀ ਕਿਸ ਨੇ? ਇਸ ਦੇ ਆਪਣੇ ਹੀ ਸਕੇ ਬਾਪ ਨੇ। ਜਿਸ ਬਾਪ ਨੇ ਇਹਨੂੰ ਜਨਮ ਦਿੱਤਾ, ਉਸੇ ਬਾਪ ਨੇ ਅੱਜ ਇਹਨੂੰ ਦਰ ਦਰ ਦੀਆਂ ਠੋਕਰਾਂ ਖਾਣ ਤੇ ਮਜਬੂਰ ਕਰਤਾ। ਐਸੇ ਕਲਯੁਗੀ ਇਨਸਾਨ ਸਾਡੇ ਆਲੇ ਦੁਆਲੇ ਵਸਦੇ ਨੇ। ਤੁਸੀਂ ਦੇਖਦੇ ਰਹਿਣਾ ਵੀਡੀਓ ਨੂੰ ਅੰਤ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਹ ਕ੍ਰਿਸ਼ਨ ਹੈ ਜੀ। ਕ੍ਰਿਸ਼ਨ ਖੰਨੇ ਸ਼ਹਿਰ ਤੋਂ ਮਿਲਿਆ ਸੀ ਜੀ ਲਾਵਾਰਸ ਹਾਲਾਤਾਂ ਦੇ ਵਿੱਚ। ਕ੍ਰਿਸ਼ਨ ਦੇ ਫਾਦਰ ਨੇ ਧੋਖੇ ਦੇ ਨਾਲ ਇਹਨੂੰ ਸੜਕ ਤੇ ਛੱਡਤਾ ਸੀਗਾ ਜੀ। ਇਹ ਉਹੀ ਬੱਚਾ ਜਿਹੜਾ ਖੰਨੇ ਸ਼ਹਿਰ ਤੋਂ ਮਿਲਿਆ ਸੀ ਜੀ। ਇਸ ਬੱਚੇ ਦਾ ਬਾਪ ਧੋਖੇ ਦੇ ਨਾਲ, ਦੇਖੋ ਇਦਾਂ ਦੇ ਵੀ ਇਨਸਾਨ ਹੈਗੇ। ਦੁਨੀਆ ਪੁੱਤਾਂ ਨੂੰ ਤਰਸਦੀ ਆ, ਦੁਨੀਆ ਤਰਸਦੀ ਆ ਜਵਾਕਾਂ ਨੂੰ ਵੀ ਸਾਡੇ ਬੱਚੇ ਹੋਣ। ਬਹੁਤ ਐਸੇ ਭੈਣ ਭਰਾ ਨੇ ਜਿਨ੍ਹਾਂ ਦੇ ਕੋਲੇ ਅੱਜ ਨਾ ਧੀ ਨਾ ਪੁੱਤ, ਕੋਈ ਔਲਾਦ ਘਰ ਦੇ ਵਿੱਚ ਨਹੀਂ ਹੁੰਦੀ, ਪਰ ਜਿੱਥੇ ਹੁੰਦੀ ਆ ਉੱਥੇ ਧੱਕੇ ਪੈਂਦੇ ਨੇ। ਇਹ ਕ੍ਰਿਸ਼ਨ ਤੇਰਾਂ ਸਾਲ ਦੀ ਉਮਰ ਦੇ ਵਿੱਚ ਸੜਕ ਤੇ ਰਹਿੰਦਾ ਸੀ ਖੰਨੇ, ਆਪਣਾ ਮੰਗ ਮੁੰਗ ਕੇ ਕੋਈ ਪ੍ਰਸ਼ਾਦਾ ਪਾਣੀ ਛਕਦਾ ਸੀ। ਬੜੇ ਦੁੱਖ ਦੀ ਗੱਲ ਆ, ਦੋਨੇ ਲੱਤਾਂ ਟੁੱਟੀਆਂ ਹੋਈਆਂ ਸੀਗੀਆਂ ਇਸ ਬੱਚੇ ਦੀਆਂ। ਤੁਸੀਂ ਦੇਖ ਰਹੇ ਹੋ, ਬੜੀ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਇਸ ਬੱਚੇ ਦੀਆਂ ਲੱਤਾਂ ਦਾ ਇਲਾਜ ਹੋ ਗਿਆ। ਇਸ ਵੀਰ ਦੀ, ਮਾਸੂਮ ਬੱਚੇ ਦੀ, ਰੱਬ ਦੇ ਰੂਪ ਦੀ ਜਿਹੜੀ ਲੱਤ ਦਾ ਆਪਰੇਸ਼ਨ ਹੋ ਗਿਆ ਜੀ, ਦੂਜੀ ਲੱਤ ਦਾ ਕੁਝ ਦਿਨਾਂ ਬਾਅਦ ਆਪਰੇਸ਼ਨ ਹੋਣਾ। ਤੇ ਇਸ ਵਕਤ ਅਸੀਂ ਲਚਕਾਣੀ ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ। ਇਦਾਂ ਦੇ ਵੀਰ, ਇਦਾਂ ਦੇ ਬੱਚੇ ਸਾਨੂੰ ਬਹੁਤ ਮਿਲਦੇ ਜਾ ਰਹੇ ਨੇ ਅਤੇ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਡੇਢ ਸੌ ਸਰੀਰ ਆਪਣੇ ਕੋਲ ਇਸ ਟਾਈਮ ਰਹਿ ਰਹੇ ਆ। ਉਰੇ ਬਿਲਡਿੰਗਾਂ ਬਣ ਰਹੀਆਂ ਨੇ। ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਇੱਕ ਵੱਡੀ ਐਂਬੂਲੈਂਸ ਦੀ। ਇਹ ਐਂਬੂਲੈਂਸ ਛੋਟੀ ਆ ਜੀ, ਇਹਦੇ ਵਿੱਚ ਸਾਨੂੰ ਜਦੋਂ ਮਰੀਜ਼ ਲੈ ਕੇ ਜਾਂਦੇ ਆ ਬੜੀ ਪ੍ਰੋਬਲਮ ਆਉਂਦੀ ਆ ਤੇ ਇਹਦੇ ਵਿੱਚ ਜਾਂਦੇ ਵੀ ਦੋ ਤਿੰਨ ਕੁ ਮੈਂਬਰ ਨੇ ਬਹਿ ਕੇ, ਪਰ ਆਪਾਂ ਨੂੰ ਵੱਡੀ ਐਂਬੂਲੈਂਸ ਦੀ ਲੋੜ ਆ। ਇੱਧਰਲੇ ਪਾਸੇ ਜਿਹੜਾ ਅੰਦਰ ਕੁਝ ਵੀਰ ਆਪਣੇ ਕੋਲੇ ਰਹਿ ਰਹੇ ਨੇ ਜੀ, ਜਿਨ੍ਹਾਂ ਦੇ ਨਾ ਤਾਂ ਪਰਿਵਾਰ ਨੇ, ਨਾ ਕੋਈ ਭੈਣ ਆ, ਨਾ ਭਾਈ ਆ, ਜਿਨ੍ਹਾਂ ਨੂੰ ਕੋਈ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈਗਾ, ਕੋਈ ਕਹਿਣ ਨੂੰ ਤਿਆਰ ਨਹੀਂ ਹੈਗਾ ਵੀ ਅਸੀਂ ਇਹਨਾਂ ਨੂੰ ਘਰੇ ਲੈ ਜਾਵਾਂਗੇ। ਇਹ ਉਹਨਾਂ ਵੀਰਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਸੀ, ਕੁਝ ਦਵਾਈਆਂ ਦੇ ਜਿਹੜੇ ਬਿੱਲ ਖੜੇ ਨੇ ਜੀ, ਅਸੀਂ ਬੇਨਤੀ ਦੁਬਾਰਾ ਤੋਂ ਫੇਰ ਸੰਗਤਾਂ ਨੂੰ ਕਰਦੇ ਹਾਂ, ਦਵਾਈਆਂ ਦੇ ਬਿੱਲ ਬਹੁਤ ਵੱਡੇ ਪੱਧਰ ਤੇ ਖੜੇ ਨੇ, ਆਪ ਜੀ ਜਰੂਰ ਸਪੋਰਟ ਕਰੋ ਤਾਂ ਜੋ ਆਪ ਜੀ ਢਿੱਲੋਂ ਜਿਹੜਾ ਜਿਹੜਾ ਮੈਡੀਕਲ ਸਟੋਰ ਆ ਉੱਥੇ ਜਾ ਕੇ ਬਿੱਲ ਪੇ ਕਰ ਸਕੋ। ਅਤੇ ਦੂਜੀ ਜਿਹੜੀ ਲੋੜ ਅਸੀਂ ਐਂਬੂਲੈਂਸ ਦੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ ਵੀ ਸਾਨੂੰ ਵੱਡੀ ਐਂਬੂਲੈਂਸ ਚਾਹੀਦੀ ਆ, ਜਦੋਂ ਇਹਨਾਂ ਨੂੰ ਦਵਾਈ ਦਵਾਉਣੀ ਹੁੰਦੀ ਆ ਤਾਂ ਇਹਨਾਂ ਨੂੰ ਲਿਜਾਣ ਦੇ ਵਿੱਚ ਇੱਕ ਇੱਕ ਐਂਬੂਲੈਂਸ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਜੀ, ਜਿਹਦੇ ਵਿੱਚ ਪੰਜ ਸੱਤ ਮੈਂਬਰ ਇਕੱਠੇ ਬਹਿ ਕੇ ਜਾਂਦੇ ਹੋਣ। ਇਹ ਤੁਹਾਡੇ ਲਈ ਬੜੀ ਛੋਟੀ ਜਿਹੀ ਗੱਲ ਆ ਜੀ, ਦੇਖੋ ਛੋਟੀ ਜਿਹੀ ਗੱਲ ਆ ਸੰਗਤ ਲਈ ਤਾਂ ਕਿਣਕਾ ਕਿਣਕਾ, ਸਾਡੇ ਲਈ ਬਹੁਤ ਵੱਡੀ ਗੱਲ ਆ। ਪਰ ਤੁਸੀਂ ਸ਼ੇਅਰ ਕਰ ਦਿਓ ਸਾਰੇ ਭੈਣ ਭਰਾ ਤਾਂ ਜੋ ਸੰਸਥਾ ਦੀ ਪ੍ਰੋਬਲਮ ਸੋਲਵ ਹੋ ਸਕੇ ਔਰ ਸੰਸਥਾ ਦੇ ਜੋ ਬਿਜਲੀ ਦੇ ਬਿੱਲ ਨੇ ਜਾਂ ਜੋ ਦਵਾਈਆਂ ਦੇ ਬਿੱਲ ਨੇ ਉਹ ਭਰੇ ਜਾ ਸਕਣ, ਕਿਉਂਕਿ ਬਿਲਡਿੰਗਾਂ ਅੱਗੇ ਬਣ ਰਹੀਆਂ ਨੇ। ਅਸੀਂ ਸੰਗਤਾਂ ਨੂੰ ਬਿਲਡਿੰਗਾਂ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਇੱਧਰਲੇ ਪਾਸੇ ਤੋਂ, ਔਰ ਆਪ ਜੀ ਐਂਬੂਲੈਂਸ ਦੇ ਵੀ ਦਰਸ਼ਨ ਕਰਦੇ ਜਾਇਓ। ਸਾਹਮਣੇ ਇੱਕ ਬਿਲਡਿੰਗ ਬਣ ਰਹੀ ਹੈ ਸੰਗਤ ਜੀ, ਵੱਡਾ ਹਾਲ, ਇਦਾਂ ਵੱਡੀਆਂ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਨੇ ਜੀ। ਉਰੇ ਲਿਆਓ ਆਪਣਾ ਉਹ ਮੰਜਾ ਲਾ ਕੇ ਨਾ ਇੱਕ ਵਾਰੀ ਤੁਸੀਂ ਤਾਰ ਲਓ ਬੱਚੇ ਨੂੰ। ਔਰ ਸੰਗਤ ਜੀ ਅਸੀਂ ਨਾਲ ਨਾਲ ਬੇਨਤੀ ਕਰਦੇ ਰਹਿੰਦੇ ਹਾਂ ਤੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਜਿਹੜਾ ਇੱਥੇ ਸਪੋਰਟ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ, ਜਿਹੜੀ ਪਹਿਲ ਦੇ ਆਧਾਰ ਤੇ ਲੋੜ ਹੈ, ਦੋਨੇ ਲੋੜਾਂ ਨੇ, ਐਂਬੂਲੈਂਸ ਤੇ ਜਿਹੜਾ ਦਵਾਈਆਂ ਦੇ ਬਿੱਲ। ਔਰ ਇਹ ਬੱਚੇ ਬਾਰੇ ਅਸੀਂ ਦੱਸਣਾ ਚਾਹੁੰਦੇ ਹਾਂ, ਇਸ ਬੱਚੇ ਦਾ ਹਾਲੇ ਤੱਕ ਆਪਾਂ ਨੂੰ ਘਰ ਨਹੀਂ ਮਿਲਿਆ, ਕੁਝ ਨਹੀਂ ਪਤਾ ਇਹਦਾ ਕੌਣ ਆ, ਕੌਣ ਨੇ ਇਹਦੇ ਚਾਚੇ, ਕੌਣ ਤਾਏ, ਕੌਣ ਇਹਦੇ ਮਾਂ-ਬਾਪ ਨੇ, ਹਜੇ ਤੱਕ ਆਪਾਂ ਨੂੰ ਕੁਝ ਨਹੀਂ ਪਤਾ ਲੱਗਿਆ। ਤੁਸੀਂ ਸ਼ੇਅਰ ਕਰ ਦਿਓ ਸਾਰੇ ਭੈਣ ਭਰਾ ਤਾਂ ਜੋ ਇਸ ਬੱਚੇ ਦਾ ਜਿਹੜਾ ਪਤਾ ਲੱਗ ਸਕੇ, ਔਰ ਉਦੋਂ ਤੱਕ ਲਈ ਬੱਚਾ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਹੀ ਰਹੂਗਾ ਔਰ ਇਹਦਾ ਇਲਾਜ ਪ੍ਰੋਪਰ ਦੂਜੀ ਲੱਤ ਦਾ ਵੀ ਹੋਣਾ ਕੁਝ ਦਿਨਾਂ ਤੱਕ। ਪਰ ਜਿਹੜੀ ਲੱਤ ਜ਼ਿਆਦਾ ਖਰਾਬ ਸੀਗੀ, ਜਿਹੜੀ ਜ਼ਿਆਦਾ ਵਿਗੜੀ ਵੀ ਸੀ ਲੱਤ, ਬਹੁਤ ਜ਼ਿਆਦਾ ਬਲ ਸੀ, ਉਸ ਲੱਤ ਦਾ ਆਪਰੇਸ਼ਨ ਹੋ ਚੁੱਕਿਆ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਆਪ ਜੀ ਦਾ ਧੰਨਵਾਦ। ਤੁਸੀਂ ਆਉਂਦੇ ਜਾਂਦੇ ਜ਼ਰੂਰ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਅਤੇ ਬੀਬੀਆਂ ਵੀ ਹੁਣ ਆਪਣੇ ਕੋਲ ਪੰਜ ਸੱਤ ਬੀਬੀਆਂ ਵੀ ਹੈਗੀਆਂ ਇੱਧਰਲੇ ਪਾਸੇ, ਬੀਬੀਆਂ ਲਈ ਵੀ ਬਾੜ ਬਣਾਈ ਜਾ ਰਹੀ ਹੈ ਜੀ, ਜਿਹਦੇ ਚ ਪੰਦਰਾਂ ਵੀਹ ਕੁ ਬੀਬੀਆਂ ਵੀ ਰਹਿ ਸਕਣਗੀਆਂ ਜੀ। ਡੇਢ ਸੌ ਮੈਂਬਰ ਤਾਂ ਆਪਣੇ ਕੋਲ ਹੈਗਾ ਹੀ ਹੈਗਾ ਜੀ, ਅਤੇ ਨਾਲ ਹੁਣ ਬੀਬੀਆਂ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ। ਜਿਹੜੀ ਇਹ ਵਾਲੀ ਬਿਲਡਿੰਗ ਹੈ ਇਹਦੇ ਵਿੱਚ ਪ੍ਰਸ਼ਾਦੇ ਦਾ ਵੱਡਾ ਪ੍ਰਬੰਧ ਕੀਤਾ ਜਾ ਰਿਹਾ ਤਾਂ ਜੋ ਤਿੰਨ ਸੌ ਬੰਦਾ ਇਹਦੇ ਵਿੱਚ ਪ੍ਰਸ਼ਾਦਾ ਛਕ ਲਵੇ ਜੀ। ਔਰ ਜਿਹੜੀ ਬਿਲਡਿੰਗ ਆਪ ਜੀ ਉੱਪਰ ਦੇਖ ਰਹੇ ਹੋ, ਉਸ ਬਿਲਡਿੰਗ ਲਈ ਸਾਨੂੰ ਸੰਗਤ ਤੋਂ ਸਪੋਰਟ ਦੀ ਬਹੁਤ ਲੋੜ ਆ। ਬਿਲਡਿੰਗ ਮਟੀਰੀਅਲ, ਰੇਤਾ ਬਜਰੀ ਪਹੁੰਚਦਾ ਹੋਵੇ ਤਾਂ ਜੋ ਆਪਾਂ ਉਸ ਬਿਲਡਿੰਗ ਨੂੰ ਦੋ ਤਿੰਨ ਮੰਜ਼ਿਲ ਹੋਰ ਬਣਾ ਕੇ ਹੋਰ ਲੋੜਵੰਦਾਂ ਨੂੰ ਘਰ ਦੇਣ 'ਚ ਕਾਮਯਾਬ ਹੋ ਸਕੀਏ ਜੀ। ਧੰਨਵਾਦ, ਹੱਸਦੇ ਵਸਦੇ ਰਹੋ, ਸ਼ੇਅਰ ਕਰ ਦਿਓ। ਅਸੀਂ ਦੁਬਾਰਾ ਤੋਂ ਬੇਨਤੀ ਤਾਂ ਕਰਦੇ ਹਾਂ ਕਿਉਂਕਿ ਜਿਹੜੀ ਅਸੀਂ ਐਂਬੂਲੈਂਸ ਦੀ ਮੰਗ ਕੀਤੀ ਸੰਗਤ ਤੋਂ, ਉਹ ਸੰਗਤ ਲਈ ਥੋੜੀ ਜਿਹੀ ਚੀਜ਼ ਆ। ਆਪ ਜੀ ਕੁਝ ਭੈਣ ਭਰਾ ਇਕੱਠੇ ਹੋ ਕੇ ਜਿਹੜਾ ਸੰਸਥਾ ਨੂੰ ਆਪ ਚੀਜ਼ ਲੈ ਕੇ ਦੇਣੀ ਹੈ ਜੀ, ਤਾਂ ਜੋ ਸੰਸਥਾ ਦੀ ਪ੍ਰੋਬਲਮ ਸੋਲਵ ਹੋ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।